ਅੱਜ ਦੇ ਬਹੁਤ ਹੀ ਖੁਸ਼ੀਆਂ ਭਰੇ ਮਾਹੌਲ ਦੇ ਵਿੱਚ ਇਸ ਇਕੱਠ ਦੇ ਵਿੱਚ ਸ਼ਾਮਲ ਸਾਡੇ ਬਹੁਤ ਹੀ ਸਤਿਕਾਰਯੋਗ, ਸਾਡੇ ਹਲਕਾ ਖਰੜ ਦੇ, ਮੈਂ ਤਾਂ ਕਹਾਂਗਾ ਕਿ ਬਹੁਤ ਹੀ ਇਮਾਨਦਾਰ ਸੇਵਾਦਾਰ, ਸਾਡੇ ਬਹੁਤ ਹੀ ਸਤਿਕਾਰਯੋਗ ਮੈਡਮ ਅਨਮੋਲ ਗਗਨ ਮਾਨ ਜੀ ਐਮਐਲਏ ਸਾਹਿਬ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਸੋਹੀ ਪਰਿਵਾਰ ਤੋਂ ਸਾਡੇ ਮੈਡਮ ਮੈਡਮ ਸ਼ੀਲਮ ਸੋਹੀ ਜੀ, ਮੈਂ ਸਾਰਿਆਂ ਨੂੰ, ਸਾਰੀ ਸੰਗਤ ਨੂੰ, ਪੰਚ ਸਰਪੰਚ ਸਾਹਿਬਾਨ, ਬਲਾਕ ਸੰਮਤੀਆਂ ਦੇ ਮੈਂਬਰ ਸਾਹਿਬਾਨ, ਸਾਰੇ ਹੀ ਹਲਕੇ ਦੇ ਜਿਹੜੇ ਵੀ ਸੱਜਣ ਇੱਥੇ ਪਹੁੰਚੇ, ਮੈਂ ਸਾਰਿਆਂ ਨੂੰ ਫਤਿਹ ਅਰਜ਼ ਕਰਦਾ ਜੀ।
ਦਿਖਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਪੰਜਾਬ ਸਰਕਾਰ ਦੇ ਵੱਲੋਂ, ਸਾਡੇ ਸਤਿਕਾਰਯੋਗ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਦੇ ਵੱਲੋਂ ਬਹੁਤ ਹੀ ਵਧੀਆ ਸਕੀਮ ਜਿਹੜੀ ਕਿ ਸਿਹਤ ਸੇਵਾਵਾਂ ਦੇ ਲਈ ਸਮਰਪਿਤ ਹੈ, ਉਹ ਹਰ ਘਰ ਨੂੰ, ਹਰ ਮੈਂਬਰ ਨੂੰ, ਪਰਿਵਾਰ ਦੇ ਨੂੰ ਮਿਲਣ ਜਾ ਰਹੀ ਹੈ। ਇਸ ਦੇ ਲਈ ਸਾਡੇ ਮੁੱਖ ਮੰਤਰੀ ਸਾਹਿਬ ਵਧਾਈ ਦੇ ਪਾਤਰ ਹੈ। ਉੱਥੇ ਨਾਲ ਹੀ ਸਾਡੇ ਹਲਕੇ ਦੇ ਸਾਡੇ ਮੈਡਮ ਅਨਮੋਲ ਗਗਨ ਮਾਨ ਜੀ, ਜਿਹੜੇ ਜਿਹੜੇ ਕਿ ਸਾਡੀ ਆਵਾਜ਼ ਹਲਕੇ ਦੀ ਅਸੈਂਬਲੀ ਦੇ ਵਿੱਚ ਰੱਖਦੇ ਆਏ ਹੈ, ਉਹਨਾਂ ਦੀਆਂ ਨੇਕ ਸਲਾਹਾਂ ਦੇ ਨਾਲ ਜਿਹੜਾ ਇਹ ਅੱਜ ਸਾਨੂੰ ਬਹੁਤ ਵੱਡਾ ਇਹ ਪੈਕੇਜ ਸਾਡੀ ਸੰਗਤ ਨੂੰ ਮਿਲਿਆ, ਉਹਦੇ ਵਿੱਚ ਸਾਡੇ ਐਮਐਲਏ ਮੈਡਮ ਦਾ ਵੀ ਯੋਗਦਾਨ ਹੈ ਔਰ ਵਧਾਈ ਦੇ ਪਾਤਰ ਹੈ ਸਾਰੀ ਕੈਬਨਿਟ ਔਰ ਸਾਡੀ ਸਮੁੱਚੀ ਪੰਜਾਬ ਸਰਕਾਰ, ਮੁੱਖ ਮੰਤਰੀ ਸਾਹਿਬ। ਔਰ ਮੇਰੇ ਤੋਂ ਪਹਿਲਾਂ ਸਰਦਾਰ ਜੀ ਸਨੀ ਐਨਕਲੇਵ ਤੋਂ ਕਹਿ ਕੇ ਗਏ ਹਨ ਕਿ ਅਸੀਂ ਸੁਣਦੇ ਹੁੰਦੇ ਸੀ ਕਿ ਇਹ ਸਕੀਮਾਂ ਸਿਰਫ ਵਿਦੇਸ਼ਾਂ ਦੇ ਵਿੱਚ, ਅਮਰੀਕਾ, ਕੈਨੇਡਾ ਦੇ ਵਿੱਚ, ਯੂਰਪ ਦੇ ਵਿੱਚ ਮਿਲਦੀਆਂ, ਕਿ ਸਿਹਤ ਸੇਵਾਵਾਂ ਤੇ ਸਟੱਡੀ ਉੱਥੇ ਫ੍ਰੀ ਹੈ। ਪਰ ਸਤਿਕਾਰਯੋਗ ਸਾਥੀਓ, ਆਪਾਂ ਨੂੰ ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ। ਅੱਜ ਅੱਜ ਸਾਡਾ ਪੰਜਾਬ ਸਿਹਤ ਸੇਵਾਵਾਂ ਦੇ ਵਿੱਚ ਵੀ ਮੋਹਰੀ ਹੈ ਔਰ ਸਿਹਤ ਸਿੱਖਿਆ ਅਹ ਜਿਹੜੀ ਕਿ ਸਿੱਖਿਆ ਪ੍ਰਣਾਲੀ ਹੈ, ਉਹਦੇ ਵਿੱਚ ਵੀ ਸਾਡਾ ਪੰਜਾਬ ਪੂਰੇ ਦੇਸ਼ ਦੇ ਵਿੱਚ ਅਵਲ ਦਰਜੇ ਤੇ ਆ ਰਿਹਾ। ਔਰ ਪਿੱਛੇ ਬਹੁਤ ਸਿਫਤਾਂ ਹੋਈਆਂ ਸੀਐਮ ਸਾਹਿਬ ਦੀਆਂ। ਮੈਂ ਇੱਕ ਅਮਿਤਾਭ ਬੱਚਨ ਸਾਹਿਬ ਦਾ ਕੌਣ ਬਣੇਗਾ ਕਰੋੜਪਤੀ ਪ੍ਰੋਗਰਾਮ ਦੇਖ ਰਿਹਾ ਸੀ, ਉਸ ਦੇ ਵਿੱਚ ਵੀ ਕਿਹਾ ਗਿਆ ਕਿ ਪੰਜਾਬ ਦੇ ਵਿੱਚ ਜਿਹੜੀ ਜਦੋਂ ਕੋਈ ਐਕਸੀਡੈਂਟ ਹੁੰਦਾ ਰੋਡਾਂ ਤੇ, ਤਾਂ ਪਹਿਲਾਂ ਸਭ ਤੋਂ ਪਹਿਲਾਂ ਉਹ ਜਿਹੜੀ ਸਕੀਮ ਹੈ ਕਿਸੇ ਜ਼ਖਮੀ ਨੂੰ ਲੈ ਕੇ ਜਾਣ ਦੀ, ਕਿਹੜੇ ਸਟੇਟ ਨੇ ਸ਼ੁਰੂ ਕੀਤੀ, ਤਾਂ ਉੱਥੇ ਸਭ ਤੋਂ ਪਹਿਲਾਂ ਨਾਮ ਸਤਿਕਾਰਯੋਗ ਸਾਥੀਓ ਆਪਣੇ ਪੰਜਾਬ ਸਟੇਟ ਦਾ ਆਇਆ, ਆਪਣੇ ਸੀਐਮ ਭਗਵੰਤ ਮਾਨ ਸਾਹਿਬ ਦਾ ਆਇਆ। ਇਹ ਤੋਂ ਵੱਧ ਹੋਰ ਨਿੰਦਣ ਵਾਲੇ ਲੋਕੀ ਬਹੁਤ ਹੁੰਦੇ ਨੇ ਕਿ ਸਰਕਾਰ ਕੁਝ ਨਹੀਂ ਕਰਦੀ, ਇਹ ਨਹੀਂ ਕਰਦੀ, ਉਹ ਨਹੀਂ ਕਰਦੀ, ਪਰ ਕਹਿਣ ਕਰ ਕਹਿਣੀ ਔਰ ਕਥਨੀ 'ਚ ਫਰਕ ਹੁੰਦਾ। ਅੱਜ ਸਾਡਾ ਪੰਜਾਬ ਪੂਰਾ ਸੁੱਖ ਭੋਗ ਰਿਹਾ ਔਰ ਭੋਗੇਗਾ। ਔਰ ਮੈਂ ਉਮੀਦ ਕਰਦਾ ਕਿ ਸਾਡੀ ਪੰਜਾਬ ਸਰਕਾਰ ਜਿਹੜੀਆਂ ਸਹੂਲਤਾਂ ਦੇ ਰਹੀ ਹੈ, ਜੋ ਇਹਨਾਂ ਨੇ ਵਾਅਦੇ ਕੀਤੇ ਪੂਰੇ ਕੀਤੇ, ਚਾਹੇ ਉਹ ਬਿਜਲੀ ਦਾ ਹੋਵੇ, ਫ੍ਰੀ ਬਿਜਲੀ ਦਿੱਤੀ, ਸਾਰੇ ਪੰਜਾਬ ਨੂੰ ਦਿੱਤੀ। ਅੱਜ ਕੋਈ ਵੀ ਚਾਹੇ ਆਪੋਜੀਸ਼ਨ ਦੇ ਲੋਕ ਲੀਡਰ ਬੋਲਦੇ ਆ, ਲੋਕ ਨਹੀਂ ਬੋਲਦੇ। ਜਿਹੜੇ ਆਪੋਜੀਸ਼ਨ ਦੇ ਲੀਡਰ ਹੈ ਉਹ ਬੋਲ ਰਹੇ ਹੈ ਕਿ ਪੰਜਾਬ 'ਚ ਕੁਝ ਨਹੀਂ ਕਰਿਆ ਸਰਕਾਰ ਨੇ, ਪਰ ਜਿਹੜੀ ਆਵਾਮ ਹੈ, ਲੋਕ ਹੈ, ਜਨਤਾ ਜਿਹੜੀ ਇਸ ਚੀਜ਼ ਨੂੰ ਭੋਗ ਰਹੀ ਹੈ, ਸੁੱਖ ਲੈ ਰਹੀ ਹੈ, ਉਹਨਾਂ ਦੀ ਆਤਮਾ ਠੰਡੀ ਹੈ। ਸਤਿਕਾਰਯੋਗ ਸਾਥੀਓ, ਯਾਦ ਰੱਖਿਓ, ਇਹ ਗਲਤ ਪ੍ਰੋਪੋਗੈਂਡਾ ਜਿਹੜਾ ਕਰਦਾ, ਉਹਨੂੰ ਮੂੰਹ ਤੇ ਰੋਕੋ ਵੀ ਭਾਈ ਤੂੰ ਗਲਤ ਬੋਲ ਰਿਹਾ, ਤੇਰੇ ਘਰ ਬਿਜਲੀ ਨਹੀਂ ਆਉਂਦੀ, ਤੇਰੇ ਘਰ ਪਾਣੀ ਫ੍ਰੀ ਨਹੀਂ ਆਉਂਦਾ। ਅੱਜ ਨਵੀਂ ਸਕੀਮ ਜਿਹੜੀ ਅੱਜ ਦਸ ਲੱਖ ਦਾ ਬੀਮਾ ਹੋਇਆ, ਇਹ ਵੀ ਆਪਾਂ ਪੁੱਛਣਾ ਸਾਰਿਆਂ ਨੂੰ, ਭਾਈ ਤੁਹਾਨੂੰ ਮਿਲਦਾ? ਔਰ ਸਾਡੇ ਵਰਕਰਾਂ ਦਾ ਫਰਜ਼ ਬਣਦਾ ਅਸੀਂ ਘਰ ਘਰ ਜਾ ਕੇ ਕਿਸੇ ਨੂੰ ਵਾਂਝਾ ਨਾ ਰਹਿਣ ਦਈਏ। ਔਰ ਸਾਨੂੰ ਬਹੁਤ ਹੀ ਮਾਣ ਫਖਰ ਦੀ ਗੱਲ ਹੈ, ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਜਿਹੜੇ ਕਿ ਹਲਕੇ ਦੀ ਨੁਮਾਇੰਦਗੀ ਕਰ ਰਹੇ ਆ ਸਾਡੀ ਭੈਣ ਮੈਡਮ ਅਨਮੋਲ ਗਗਨ ਮਾਨ ਜੀ, ਬਹੁਤ ਇਮਾਨਦਾਰੀ ਨਾਲ, ਮੈਂ ਤੋਂ ਪਹਿਲਾਂ ਸਾਰੇ ਬੁਲਾਰਿਆਂ ਨੇ ਦੱਸਿਆ ਕਿ ਬਹੁਤ ਜਿਹੜਾ ਵੀ ਇਸ ਦਰ ਤੇ ਚੱਲ ਕੇ ਆਇਆ। ਪਹਿਲਾਂ ਅਸੀਂ ਬਾਪੂ ਜੀ ਨਾਲ ਜੁੜੇ ਹੋਏ ਸੀ, ਸਰਦਾਰ ਜੋਧਾ ਸਿੰਘ ਜੀ ਮਾਨ ਸਾਹਿਬ ਹੋਣੀ, ਔਰ ਜਦੋਂ ਭੈਣ ਜੀ ਨੇ ਗ੍ਰਹਿਸਤੀ ਜੀਵਨ ਚ ਆਏ, ਅਸੀਂ ਸਾਡੇ ਸੋਹੀ ਪਰਿਵਾਰ ਨੇ ਵੀ ਸਾਡੀ ਸਾਰਿਆਂ ਦੀ, ਜਦੋਂ ਵੀ ਕੋਈ ਇਸ ਦਰ ਤੇ ਆਉਂਦਾ ਉਸ ਦੀ ਕੋਈ ਕੋਈ ਖਾਲੀ ਨਹੀਂ ਜਾਂਦਾ ਔਰ ਸਾਰਾ ਇਸ ਇਸ ਗੱਲ ਦਾ ਸਾਰਾ ਹਲਕਾ ਗਵਾਹ ਹੈ। ਔਰ ਅਸੀਂ ਆਪਣੇ ਸ਼ਹਿਰ ਦੀ ਗੱਲ ਕਰੀਏ, ਸਾਡੀ ਕਮੇਟੀ ਨਗਰ ਕੌਂਸਲ, ਅਸੀਂ ਉਸ ਦੇ ਵਿੱਚ ਆਪੋਜੀਸ਼ਨ ਵਿੱਚ ਬੈਠੇ ਹਾਂ, ਕਾਂਗਰਸ ਦੀ ਕਮੇਟੀ ਹੈ ਔਰ ਉਸ ਦੇ ਵਿੱਚ ਉਹਨਾਂ ਨੇ ਡੱਕਾ ਨਹੀਂ ਤੋੜਿਆ। ਜਦੋਂ ਦੀ ਸਾਡੀ ਭੈਣ ਜੀ ਨੇ ਬਾਂਹ ਫੜੀ, ਅਸੀਂ ਇਹਨਾਂ ਦੇ ਲੜ ਲੱਗੇ ਔਰ ਇਹਨਾਂ ਨੇ ਸਾਨੂੰ ਸਾਡੇ ਸ਼ਹਿਰ ਨੂੰ ਤਰੱਕੀ ਦੇ ਵੱਲ ਲਿਜਾ ਰਹੇ ਹੈ। ਔਰ ਉਮੀਦ ਬਹੁਤ ਹੈ ਆਉਣ ਵਾਲੇ ਸਮੇਂ ਵਿੱਚ ਵਿੱਚ ਵੀ, ਕਿਉਂਕਿ ਕਮੇਟੀਆਂ ਭੰਗ ਹੋਣ ਜਾ ਰਹੀਆਂ, ਨਵੀਆਂ ਕਮੇਟੀਆਂ ਵਿੱਚ ਵੀ ਸਾਨੂੰ ਬਹੁਤ ਉਮੀਦ ਹੈ ਕਿ ਸਾਡੇ ਸ਼ਹਿਰ ਦਾ ਭਵਿੱਖ ਬਹੁਤ ਵਧੀਆ ਹੋਊਗਾ, ਉੱਜਲ ਹੋਊਗਾ। ਹਸਪੀਟਲ ਸਾਡਾ ਸੀ ਐਚ ਸੀ ਹੈ ਜੀ ਕੁਰਾਲੀ, ਆਪਾਂ ਸਾਰੇ ਇਲਾਕਾ ਨਿਵਾਸੀ, ਸਾਰੇ ਪਿੰਡਾਂ ਦੇ ਲੋਕ ਉਸ ਹਸਪੀਟਲ ਨਾਲ ਜੁੜੇ ਹੋਏ ਆ। ਔਰ ਸੀ ਐਚ ਸੀ ਹੋਣ ਦੇ ਬਾਵਜੂਦ ਵੀ ਸਾਡੇ ਹਸਪੀਟਲ ਦੇ ਵਿੱਚ ਗੋਡਿਆਂ ਤੱਕ ਦੇ ਆਪਰੇਸ਼ਨ ਹੋ ਰਹੇ ਆ। ਕਿਹਨਾਂ ਦੀ ਬਦੌਲਤ? ਸਾਡੀ ਭੈਣ ਅਨਮੋਲ ਗਗਨ ਮਾਨ ਜੀ ਦੀ ਬਦੌਲਤ। ਔਰ ਮੈਂ ਬਹੁਤਾ ਕੁਝ ਨਹੀਂ ਕਹਿਣਾ, ਗਲੀਆਂ ਨਾਲੀਆਂ ਸਾਰੀਆਂ ਨਿਰੰਤਰ ਬਣ ਰਹੀਆਂ ਇਹਨਾਂ ਦੇ ਹੁਕਮਾਂ ਦੇ ਨਾਲ, ਕਿਸੇ ਨਾਲ ਕੋਈ ਪੱਖਪਾਤ ਨਹੀਂ ਹੋ ਰਿਹਾ। ਮੈਨੂੰ ਇਹਨਾਂ ਦੀ ਇੱਕ ਗੱਲ ਬਹੁਤ ਵਧੀਆ ਲੱਗੀ ਭੈਣ ਜੀ ਉਹਨਾਂ ਦੀ ਕਿ ਮੈਂ ਅਸੀਂ ਬਹੁਤ ਐਮਐਲਏ ਨਾਲ ਕੰਮ ਕਰਿਆ, ਪਰ ਇਹਨਾਂ ਦੀ ਗੱਲ ਜਿਹੜੀ ਕਿ ਨਿਸ਼ਕਾਮ ਸੇਵਾ ਵਾਲੀ, ਔਰ ਇਹਨਾਂ ਨੇ ਇਹ ਹਰ ਵਕਤ ਕਹਿੰਦੇ ਹੁੰਦੇ ਵੀ ਮੇਰੇ ਤੋਂ ਮੇਰੇ ਕੋਈ ਇਸ ਗੱਲ ਦਾ ਗੁੱਸਾ ਨਾ ਕਰਿਓ ਵੀ ਕਿਸੇ ਦੇ ਮੇਰੇ ਤੋਂ ਭੋਗ ਪਰ ਨਹੀਂ ਆ ਹੋਇਆ ਔਰ ਕਿਸੇ ਦੀ ਵਿਆਹ ਸ਼ਾਦੀ 'ਚ ਮਿਸ ਹੋ ਜਾਂਦਾ ਕੰਮ, ਪਰ ਇਹ ਦਿਲੋਂ ਸਭ ਦਾ ਦੁੱਖ, ਜਿਹਦਾ ਵੀ ਕਿਸੇ ਤੇ ਦੁੱਖ ਪੈਂਦਾ ਉਹਦਾ ਦੁੱਖ ਵੀ ਵਿਅਕਤ ਕਰਦੇ ਆ ਔਰ ਕਿਸੇ ਦੀ ਖੁਸ਼ੀ ਆ ਉਹਨੂੰ ਖੁਸ਼ੀ ਵੀ ਸਾਂਝੀ ਕਰਦੇ ਆ। ਪਰਿਵਾਰ ਦਾ ਚਾਹੇ ਕੋਈ ਵੀ ਮੈਂਬਰ ਪਹੁੰਚਦਾ ਪਹੁੰਚਦਾ ਜ਼ਰੂਰ ਹੈ। ਔਰ ਮੈਂ ਤਾਂ ਬਸ ਇਹੀ ਸੀਐਮ ਸਾਹਿਬ ਦਾ ਬਹੁਤ ਧੰਨਵਾਦ ਕਰਦਾ, ਆਪਣੀ ਭੈਣ ਜੀ ਇਹਨਾਂ ਦਾ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਅੱਜ ਇਹ ਐਡੀ ਵੱਡੀ ਜਿਹੜੀ ਦੇਸ਼ ਨੂੰ, ਸਾਡੇ ਸਟੇਟ ਨੂੰ ਪ੍ਰਣਾਲੀ ਦਿੱਤੀ ਹੈ ਸਿਹਤ ਦੀ। ਔਰ ਬਹੁਤ ਬਹੁਤ ਸਾਡੇ ਸਮੁੱਚੇ ਖਰੜ ਹਲਕੇ ਵੱਲੋਂ ਬਹੁਤ ਬਹੁਤ ਧੰਨਵਾਦ। ਮੈਂ ਆਪਣੇ ਸ਼ਹਿਰ ਕੁਰਾਲੀ ਵੱਲੋਂ ਵੀ ਬਹੁਤ ਬਹੁਤ ਧੰਨਵਾਦ ਕਰਦਾ ਹੋਇਆ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।